ਨੀਸ਼ਾ ਭੈਣ ਜਿਹੜੀ 27/9/24 ਨੂੰ ਸਾਨੂੰ ਮਿਲੀ ਸੀਗੀ, ਜਿੱਥੇ ਉਹ ਅਨਨੋਨ ਬਣ ਕੇ ਆਈ ਸੀ, ਬੇਨਾਮ ਬਣ ਕੇ ਆਈ ਸੀ ਤੇ ਨਿਸ਼ਾ ਕੁਮਾਰੀ ਦੇ ਨਾਂ ਤੇ ਇੱਥੋਂ ਗਈ ਹੈ ਸਾਡੇ ਕੋਲ। ਬਸ ਉਹ ਭੈਣ ਘਰੋਂ ਕੁਛ ਲੈਣ ਗਈ ਸੀ, ਮੁੜ ਕੇ ਵਾਪਸ ਹੀ ਨਹੀਂ ਆਈ ਘਰੇ। ਬਸ ਅਰਦਾਸ ਕਰਿਓ ਇਹ ਨਿਸ਼ਾ ਕੁਮਾਰੀ ਭੈਣ ਤੰਦਰੁਸਤ ਰਵੇ, ਚੜ੍ਹਦੀ ਕਲਾ 'ਚ ਰਵੇ।
ਕੌਣ ਹੈ? ਮੰਮੀ ਲੱਭ ਰਹੀ।
ਥੱਲੇ ਕਰ ਲਓ।
ਮੈਨੂੰ ਮੈਂ ਦਊ।
ਮੰਮੀ ਮਿਲੇ ਐਂ ਤਾਂ ਵੀ ਮਿਲੇ।
ਕਿਆ ਬੋਲਾ ਨਿਆਣੇ ਬੋਲਦੇ।
ਠੀਕ ਹੈ।
ਵੀ ਆਏ।
हाँ, फोन नहीं कर सकती तुम?
ਕੌਣ?
निशा कौन है? मम्मी है?
ਇਹ ਕੌਣ ਆ?
ਇਹ ਭਾਨ।
ਨਾਮ ਤੁਹਾਡਾ?
मेरा मालती।
ਠੀਕ ਆ। ਭੈਣ ਦਾ ਕੀ ਨਾਂ ਆ?
निशा।
ਠੀਕ ਆ।
बेटी का निशा।
ਹਾਂਜੀ। ਠੀਕ ਆ। ਕਿੰਨੇ ਕੁ ਟਾਈਮ ਹੋ ਗਿਆ ਗੁੰਮ ਹੋਏ ਨੂੰ?
ये मैंने काम पे चली जाती कोठी, सुबह तो मैं 8 बजे निकल जाती हूँ, फिर मैं आती हूँ वही 10 बजे, 9:45 बजे आती हूँ।
ਜੀ।
फिर मैंने कहा ये इसमें मैं देखा, मैंने कहा घर पे होएगी, मैं 10 बजे तो आती हूँ, 9:45। फिर मैं देखा, मैंने कहा कहीं बैठी होगी, आ जाएगी, ऐसे बैठ जाती थी। फिर मैं इसका रास्ता तो 11 बजे बज गया, मैं ढूंढत रही, मुझे मिली नहीं। फिर 12 बज गया, पूरी रात मैं गेट खोल के बैठी, पर मुझे सारा मोहल्ला उधर पूछे, कोई नहीं बताया। मैं ਲੱਭੀ ਲੱਭੀ के थक गई। फिर 2 दिन मैं इसको लड़के को मैं दोहराया, उधर उधर सारे भटकते रहे, मैं रोती रही गेट खोल खोल के, मुझे मिली नहीं। फिर मेरे को अभी संडे को किसी ने, पड़ोसी ने देखा लाइव मोबाइल पे, तो वो भागते आई, कहती आंटी आंटी आप तुम्हारी बेटी कहाँ? मैंने कहा मेरी बेटी मिल नहीं रही। तो वो कहती ये देखो बेटी तुम्हारी है, आप भी जानती हो? मैंने कहा हाँ ये मेरी बेटी। तो मैंने बताया, तब उन्होंने कही ये वहाँ आएगी। तब यहाँ से फ़ोन उन्होंने नंबर दिया, फिर मेरे को बाबा ने फ़ोन किया थी, तब मेरे को पता लगा।
अब कौन सी जगह से आए आप?
मैं छोटी हब्बुआ से।
कितने टाइम हुआ है निकले घर से?
23 तारीख को गायब हुई थी।
23 तारीख को शाम को।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਜਿਹੜੀ ਸਟੋਰੀ ਤੁਸੀਂ ਦੇਖੋਗੇ, ਬੜੀ ਭਾਵੁਕ ਜੇ ਕਰਨ ਵਾਲੀ ਆ। ਇਹ ਭੈਣ ਆ ਨੀਸ਼ਾ, ਜਿਹਦਾ ਪਹਿਲਾਂ ਸਾਨੂੰ ਨਾਮ ਵੀ ਨਹੀਂ ਸੀ ਪਤਾ ਵੀ ਇਹਦਾ ਨਾਮ ਕੀ ਆ, ਕਿਉਂਕਿ ਭੈਣ ਨਾ ਬੋਲ ਸਕਦੀ ਸੀ, ਨਾ ਸੁਣ ਸਕਦੀ ਸੀ, ਨਾ ਲਿਖਣਾ ਪੜ੍ਹਨਾ ਜਾਣਦੀ ਸੀ। ਨੀਸ਼ਾ ਭੈਣ ਪੁਲਿਸ ਮੁਲਾਜ਼ਮਾਂ ਨੂੰ ਮਿਲੀ। ਹੰਬੜਾ ਲੁਧਿਆਣੇ ਜ਼ਿਲ੍ਹੇ ਦਾ ਇੱਕ ਕਸਬਾ ਇੱਕ ਛੋਟਾ ਜਿਹਾ, ਉੱਥੇ ਇੱਕ ਭੈਣ ਜਾਂਦੀ ਆ ਰਸਤੇ 'ਚ, ਤਾਂ ਉਹਨੂੰ ਇਹ ਕੁੜੀ ਬੈਠੀ ਮਿਲਦੀ ਆ। ਤਾਂ ਉਹ ਭੈਣ ਪੁਲਿਸ ਮੁਲਾਜ਼ਮਾਂ ਨੂੰ ਰਿਪੋਰਟ ਕਰਦੀ ਹੈ ਤੇ ਪੁਲਿਸ ਮੁਲਾਜ਼ਮ ਉਹਨੂੰ ਲੈ ਕੇ ਉਹਦਾ ਘਰ-ਬਾਰ ਲੱਭਣ ਦੀ ਕੋਸ਼ਿਸ਼ ਕਰਦੇ ਆ, ਪਰ ਕੋਈ ਹੱਲ ਨਹੀਂ ਹੁੰਦਾ। ਤਾਂ ਉਸ ਬੱਚੀ ਨੂੰ supneya da ghar ਲੈ ਕੇ ਆਉਂਦੇ ਆ। ਬੱਚੀ ਮੀਨਜ਼ ਦੇਖਣ ਨੂੰ ਬੜੀ ਛੋਟੀ ਲੱਗਦੀ ਸੀ, 18-20 ਸਾਲ ਦੀ, ਪਰ ਉਮਰ ਉਹਦੀ 27-28 ਸਾਲ ਦੀ ਸੀ ਭੈਣ। ਇੱਥੇ ਆਉਣ ਤੋਂ ਬਾਅਦ ਅਸੀਂ ਉਹਦੀ ਵੀਡੀਓ ਸ਼ੇਅਰ ਕਰਦੇ ਹਾਂ ਸੋਸ਼ਲ ਮੀਡੀਆ ਤੇ ਵੀ ਇਸ ਭੈਣ ਨੂੰ ਜੇ ਕੋਈ ਪਹਿਚਾਣਦਾ ਜਾਣਦਾ। ਪਹਿਲਾਂ ਉਹਦਾ ਨਾਮ ਨੰਬਰ ਪੁੱਛਣ ਦੀ ਬੜੀ ਕੋਸ਼ਿਸ਼ ਕਰਦੇ ਹਾਂ, ਪਰ ਕੋਈ ਹੱਲ ਨਹੀਂ ਹੁੰਦਾ। ਫਿਰ ਤੁਹਾਡੀਆਂ ਸਾਰਿਆਂ ਦੀਆਂ ਕੋਸ਼ਿਸ਼ਾਂ ਰੰਗ ਲਿਆਉਂਦੀਆਂ, ਤੁਸੀਂ ਵੀਡੀਓ ਨੂੰ ਸ਼ੇਅਰ ਕਰਦੇ ਹੋ ਤੇ ਜਿਹਦੇ ਸਦਕਾ ਉਹ ਭੈਣ ਦਾ ਘਰ ਲੱਭ ਜਾਂਦਾ। ਉਹ ਭੈਣ ਨੂੰ ਉਹਦਾ ਪਰਿਵਾਰ ਲੈਣ ਆਉਂਦਾ, ਉਹਦੀ ਮਾਤਾ ਜੀ ਆਉਂਦੇ ਆ, ਮੰਮੀ ਉਹਦੇ ਮਾਲਤੀ, ਸੂਰਜ ਉਹਦਾ ਭਰਾ ਆਉਂਦਾ, ਆਰਤੀ ਉਹਦੀ ਭੈਣ ਆਉਂਦੀ ਹੈ, ਗਵਾਂਢੀ ਅਮਿਤ ਆਉਂਦਾ, ਇੱਕ ਉਹਦੀ ਰੀਤਾ ਭੈਣ ਆਉਂਦੀ ਹੈ। ਲੁਧਿਆਣੇ ਰਿਸ਼ੀ ਨਗਰ ਦੇ ਵਿੱਚ ਬਾਬਾ ਦੀਪ ਸਿੰਘ ਜੀ ਦੇ ਗੁਰੂ ਘਰ ਦੇ ਕੋਲੇ ਉਹਦਾ ਪਰਿਵਾਰ ਰਹਿੰਦਾ ਸੀ। ਬਸ ਉਹ ਭੈਣ ਘਰੋਂ ਕੁਛ ਲੈਣ ਗਈ ਸੀ, ਮੁੜ ਕੇ ਵਾਪਸ ਹੀ ਨਹੀਂ ਆਈ ਘਰੇ। ਕਿਵੇਂ ਉਹ ਰਸਤਾ ਭੁੱਲ ਗਈ ਜਾਂ ਕੀ ਹੋਇਆ, ਇਹ ਰੱਬ ਜਾਣਦਾ। ਪਰ ਤੁਹਾਡੀਆਂ ਕੋਸ਼ਿਸ਼ਾਂ, ਦੁਆਵਾਂ, ਅਰਦਾਸਾਂ ਤੇ ਉਸ ਅੱਲਾ, ਉਸ ਰਾਮ, waheguru ਜੀ ਭਗਵਾਨ ਦੀ ਕਿਰਪਾ ਦੇ ਨਾਲ ਇਹ ਨੀਸ਼ਾ ਭੈਣ ਜਿਹੜੀ 27/9/24 ਨੂੰ ਸਾਨੂੰ ਮਿਲੀ ਸੀਗੀ ਤੇ 1/10/24 ਨੂੰ ਉਹ ਘਰ ਚਲੇ ਗਈ। 23/9/24 ਨੂੰ ਉਹ ਘਰੋਂ ਲਾਪਤਾ ਹੋਈ ਸੀ। 23 ਨੂੰ ਲਾਪਤਾ ਹੋਈ, 27 ਨੂੰ ਸਾਨੂੰ ਮਿਲੀ। ਉਹ 4 ਦਿਨ 4 ਰਾਤਾਂ ਵਿਚਾਰੀ ਕਿਵੇਂ ਕੱਟੀਆਂ ਉਹਨੇ, ਕਿੱਥੇ ਕੱਟੀਆਂ। ਤੇ 27 ਤੋਂ 1 ਤੱਕਰ ਉਹ 3-4 ਰਾਤਾਂ ਜਿਹੜੀਆਂ ਦਿਨ ਸਾਡੇ ਕੋਲੇ ਕੱਟੇ ਭੈਣ ਨੇ, ਜਿੱਥੇ ਉਹ ਅਨਨੋਨ ਬਣ ਕੇ ਆਈ ਸੀ, ਬੇਨਾਮ ਬਣ ਕੇ ਆਈ ਸੀ ਤੇ ਨਿਸ਼ਾ ਕੁਮਾਰੀ ਦੇ ਨਾਂ ਤੇ ਇੱਥੋਂ ਗਈ ਹੈ ਸਾਡੇ ਕੋਲ। ਕਈ ਵਾਰੀ ਸਾਡੀ ਥੋੜ੍ਹੀ ਜਿਹੀ ਅਵੇਅਰਨੈਸ, ਥੋੜ੍ਹੀ ਜਿਹੀ ਸਵੱਲੀ ਨਿਗਾਹ ਕਿਸੇ ਦੀ ਜ਼ਿੰਦਗੀ ਨੂੰ ਬਦਲ ਸਕਦੀ। ਉਹ ਭੈਣ ਜਿਹਨੇ ਉਹਦੇ ਵੱਲ ਸਵੱਲੀ ਨਿਗਾਹ ਮਾਰੀ, ਉਹ ਭੈਣ ਦਾ ਕੀਤਾ ਕਾਰਜ ਇਸ ਬੱਚੀ ਨੂੰ, ਇਸ ਭੈਣ ਨੂੰ ਆਪਣੇ ਇਹਦੇ ਘਰ ਤੱਕ ਪਹੁੰਚਾਉਣ 'ਚ ਇਹਦੀ ਮਦਦ ਕਰ ਗਿਆ। ਉਹ ਮੁਲਾਜ਼ਮ ਹਰਦੀਪ ਸਿੰਘ ਤੇ ਰਾਜਵੀਰ ਕੌਰ, ਜਿਨ੍ਹਾਂ ਨੇ ਇਸ ਭੈਣ ਨੂੰ ਇੱਥੇ ਤੱਕ ਪਹੁੰਚਾਉਣ 'ਚ ਮਦਦ ਕੀਤੀ, ਉਹਨਾਂ ਦਾ ਕੀਤਾ ਉਪਰਾਲਾ ਕੰਮ ਕਰ ਗਿਆ। ਸਭ ਤੋਂ ਵੱਧ ਕ੍ਰੈਡਿਟ ਜਾਂਦਾ ਉਸ ਭੈਣ ਨੂੰ ਜਿਹਨੇ ਪੁਲਿਸ ਨੂੰ ਇਤਲਾਹ ਦਿੱਤੀ। ਦੇਖਣ ਪਾਖਣ ਨੂੰ ਇਹ ਕੁੜੀ ਚੰਗੀ ਭਲੀ ਸੀ, ਵਧੀਆ ਠੀਕ ਕੱਪੜੇ ਪਾਏ ਸੀ, ਬਾਹਾਂ ਤੇ ਟੈਟੂ ਬਣਾਏ ਹੋਏ ਸੀ, ਆਈ ਲਵ ਮੰਮੀ ਪਾਪਾ ਲਿਖਿਆ ਹੋਇਆ ਸੀ, ਜੋ ਅੱਜ ਕੱਲ੍ਹ ਬੱਚੇ ਜਿਵੇਂ ਕਰਾਉਂਦੇ ਆ। ਪਰ ਇਹਦਾ ਐਕਸੀਡੈਂਟ ਹੋਣ ਤੋਂ ਬਾਅਦ ਦੱਸਦੇ ਸੀ, ਇਹਦੇ ਘਰਦਿਆਂ ਨੇ ਦੱਸਿਆ ਵੀ ਉਹਦੀ ਆਵਾਜ਼ ਚਲੀ ਗਈ ਸੀ ਤੇ ਸੁਣਨ ਦੀ ਸ਼ਕਤੀ ਵੀ ਚਲੀ ਗਈ ਸੀ। ਤੇ ਜੇ ਇਹੀ ਲੜਕੀ ਕਿਤੇ ਗਲਤ ਹੱਥ ਚਲੇ ਜਾਂਦੀ, ਪਤਾ ਨਹੀਂ ਵਿਚਾਰੀ ਨਾਲ ਕੀ ਹੁੰਦਾ। ਬਸ ਅਰਦਾਸ ਕਰਿਓ ਇਹ ਨਿਸ਼ਾ ਕੁਮਾਰੀ ਭੈਣ ਤੰਦਰੁਸਤ ਰਵੇ, ਚੜ੍ਹਦੀ ਕਲਾ 'ਚ ਰਵੇ। ਬੋਲ ਨਹੀਂ ਸਕਦੀ, ਸੁਣ ਨਹੀਂ ਸਕਦੀ, ਲਿਖ ਪੜ੍ਹ ਵੀ ਨਹੀਂ ਸਕਦੀ। ਉਹਦੇ ਮਾਂ-ਬਾਪ ਨੂੰ ਅਸੀਂ ਬੇਨਤੀ ਵੀ ਕਰੀ ਸੀ ਵੀ ਜਿੰਨੇ ਟੈਟੂ ਇਹਦੇ ਬਾਹਾਂ ਤੇ ਬਣਾਏ ਆ ਤੁਸੀਂ, ਇੱਕ ਟੈਟੂ ਮੋਬਾਈਲ ਨੰਬਰ ਤੇ ਐਡਰੈਸ ਦਾ ਵੀ ਬਣਵਾਓ ਜ਼ਰੂਰ, ਤਾਂ ਜੋ ਕਿਤੇ ਇਸ ਤਰ੍ਹਾਂ ਦੀ ਘਟਨਾ ਦੁਬਾਰਾ ਨਾ ਵਾਪਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।